ਵਿਦਿਆਰਥੀ ਨੂੰ ਜਾਨਵਰ ਵਾਂਗ ਬੇਰਹਿਮੀ ਨਾਲ ਕੁੱਟਣ ਦਾ ਦੋਸ਼ ਲੱਗਿਆ। ਪੀੜਤ ਪ- ਪਰਿਵਾਰ ਦੇ ਅਨੁਸਾਰ ਸਕੂਲ ਦੇ ਵਾਈਸ ਪ੍ਰਿੰਸੀਪਲ ਦੇ ਹਮਲੇ ਕਾਰਨ ਵਿਦਿਆਰਥੀ ਅਰਮਾਨ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਪਹਿਲਾਂ ਇਲਾਜ ਦੇ ਲਈ ਸੀਐਚਸੀ ਗੁਰੂ ਹਰਸਹਾਇ ਵਿੱਚ ਦਾਖਲ ਕਰਵਾਇਆ ਗਿਆ, ਬਾਅਦ ਵਿੱਚ ਉਸ ਨੂੰ ਹੋਰ ਇਲਾਜ ਦੇ ਲਈ ਰੈਫਰ ਕਰ ਦਿੱਤਾ ਗਿਆ। ਹਮਲੇ ਦਾ ਸ਼ਿਕਾਰ ਹੋਏ ਵਿਦਿਆਰਥੀ ਅਰਮਾਨ ਅਤੇ ਉਸ ਦੇ ਪਿਤਾ ਨੇ ਪ੍ਰਸ਼ਾਸਨ ਤੋਂ ਸਕੂਲ ਦੀ ਮਾਨਤਾ ਰੱਦ ਕਰਨ ਅਤੇ ਉਸ ਤੇ ਹਮਲਾ ਕਰਨ ਵਾਲੇ ਵਿਅਕਤੀ ਵਿਰੁੱਧ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤੇ ਹੁਣ ਦੇਖਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ ਅਤੇ ਸੰਬੰਧਿਤ ਪ੍ਰਸ਼ਾਸਨ ਇਸ ਮਾਮਲੇ ਵਿੱਚ ਕਿੰਨੀ ਜਲਦੀ ਕਾਰਵਾਈ ਕਰਦੇ ਨੇ। ਸਕੂਲ ਦੇ ਵਾਈਸ ਪ੍ਰਿੰਸੀਪਲ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਸਕੂਲ ਵਿੱਚ ਲੜਾਈ ਦੀ ਅਜਿਹੀ ਕੋਈ ਘਟਨਾ ਨਹੀਂ ਵਾਪਰੀ। ਕਿਸੇ ਨਿੱਜੀ ਰੰਜਿਸ਼ ਕਾਰਨ ਉਸ ਨੂੰ ਅਤੇ ਸਕੂਲ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਸ ਤਿੰਨ ਗੱਲਾਂ ਹੀ ਬੋਲੇ, ਜ਼ਿਆਦਾ ਚਾਰ ਪੰਜ ਚਾਰ ਗੱਲਾਂ ਬਸ।
ਹਾਂਜੀ ਪ੍ਰਧਾਨ ਜੀ, ਪੁੱਛੋ।
ਹਾਂਜੀ, ਬੇਟੇ ਨੂੰ ਕੁੱਟਿਆ ਗਿਆ, ਕੀ ਕਹਿਣਾ ਚਾਹੁੰਦੇ?
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਬਹੁਤ ਨਜਾਇਜ਼ ਕੁੱਟਿਆ। ਮੈਨੂੰ ਬਾਹਰੋਂ ਸਕੂਲ ਤੋਂ ਫੋਨ ਆਇਆ ਕਿਸੇ ਸੱਜਣ ਦਾ ਕਿ ਤੇਰੇ ਬੇਟੇ ਨੂੰ ਕੁੱਟ ਰਹੇ ਨੇ ਅੰਦਰ ਤਾੜ ਕੇ। ਮੈਂ ਜਿਵੇਂ ਹੀ ਘਰੋਂ ਭੱਜ ਕੇ ਆਇਆ ਜੀ, ਵੇਖਿਆ ਮੇਰੇ ਬੇਟੇ ਨੂੰ ਅੰਦਰ ਤਾੜੀ ਖੜੇ ਸੀ ਤੇ ਪ੍ਰਤਾਪ ਸਿੰਘ ਦਾ ਬੇਟਾ ਜੀ ਇੰਦਰਜੀਤ ਸਿੰਘ, ਉਹਨੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਨਜਾਇਜ਼ ਕੁੱਟਿਆ, ਲਾਸਾਂ ਪਾਤੀਆਂ ਢੂਈ ਤੇ ਵੀ, ਪੇਟ 'ਚ ਲੱਤਾਂ। ਮੈਂ ਬੜਾ ਔਖਾ ਬੱਚੇ ਆਪਦੇ ਨੂੰ ਜਾ ਕੇ ਛੁਡਾਇਆ ਇਹਨਾਂ ਤੋਂ ਜੀ। ਇਹਨਾਂ ਨੇ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਕੁੱਟਿਆ ਜੀ, ਹੱਦੋਂ ਜ਼ਿਆਦਾ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਜੀ, ਇਸ ਸਕੂਲ ਦੀ ਇੱਕ ਤਾਂ ਮਾਨਤਾ ਰੱਦ ਹੋਣੀ ਚਾਹੀਦੀ ਹੈ। ਇਸ ਇੱਥੇ ਜਲਾਦਾਂ ਵਾਲਾ ਵਿਵਹਾਰ ਜੀ। ਮੇਰੇ ਬੱਚੇ ਦੀ ਗਲਤੀ ਕੀ ਸੀ ਮੈਨੂੰ ਦੱਸਦੇ, ਮੇਰੇ ਬੱਚੇ ਨੇ ਆਹ ਗਲਤੀ ਕੀਤੀ। ਕਿਸੇ ਤਰ੍ਹਾਂ ਦੀ ਸਾਰੇ ਸ਼ਹਿਰ ਚੋਂ ਪਤਾ ਕਰ ਲਓ, ਮੇਰੇ ਬੱਚੇ ਵਰਗਾ ਸ਼ਰੀਫ ਬੱਚਾ ਕੋਈ ਨਹੀਂ, ਪਰ ਇਹਨਾਂ ਨੇ ਮੇਰੇ ਬੱਚੇ ਨੂੰ ਕੁੱਟ-ਕੁੱਟ ਕੇ ਬੁਰੇ ਹਾਲ ਕਰ ਦਿੱਤੇ ਜੀ। ਬਹੁਤ ਜ਼ਿਆਦਾ ਮੇਰੇ ਬੱਚੇ ਨੂੰ ਕੁੱਟਿਆ ਜੀ ਇਹਨਾਂ ਨੇ। ਇਹਨਾਂ ਦਾ ਗੁਰੂ ਤੇਗ ਬਹਾਦਰ ਸਕੂਲ ਹੈ ਜੀ, ਪ੍ਰਤਾਪ ਦਾ ਸਕੂਲ ਮਸ਼ਹੂਰ ਹੈ ਜੀ ਇਹ ਗੁਰੂ ਸਾਹਿਬ, ਤੇ ਇਹ ਬੱਚੇ ਨੂੰ ਜਲਾਦਾਂ ਵਾਂਗੂ ਕੁੱਟਦੇ ਆ। ਮੈਨੂੰ ਪਹਿਲਾਂ ਵੀ ਬੱਚਾ ਇਹ ਗੱਲ ਕੰਪਲੇਂਟ ਕਰਦਾ ਵੀ ਪਾਪਾ ਇਹ ਸਕੂਲ ਵਿੱਚ ਇੰਝ ਹੁੰਦਾ, ਪਰ ਮੈਂ ਇਸ ਗੱਲ ਨੂੰ ਇਗਨੋਰ ਕਰਦਾ ਸੀ। ਪਰ ਇਹਨਾਂ ਨੇ ਅੱਜ ਤਾਂ ਹੱਦ ਹੀ ਮੁਕਾਤੀ ਮੇਰੇ ਬੱਚੇ ਨੂੰ ਕੁੱਟਣ ਵਾਲੀ।
ਕੀ ਪ- ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ, ਪਰਚਾ ਦਰਜ ਹੋ ਗਿਆ?
ਪ੍ਰਸ਼ਾਸਨ ਨੂੰ ਮੈਂ ਬਸ ਚੱਲਿਆ ਜੀ, ਦਰਖਾਸਤ ਦਿੰਦਾ। ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਐਫ ਆਈ ਆਰ ਕੀਤੀ ਜਾਵੇ, ਇਹਨਾਂ ਦੀ ਮਾਨਤਾ ਜਿਹੜੀ ਸਕੂਲ ਦੀ ਉਹ ਰੱਦ ਕੀਤੀ ਜਾਵੇ। ਇਹੋ ਜਿਹਾ ਵਿਵਹਾਰ ਕਰਦੇ ਬੱਚਿਆਂ ਨਾਲ ਕੋਈ ਪੜ੍ਹਾਉਣ ਵਾਲੇ ਕੋਈ ਸਿੱਖਿਆ ਥੋੜ੍ਹੀ ਹੈ ਜੀ, ਸਿੱਖਿਅਕ ਥੋੜ੍ਹੀ ਹੈ ਜੀ ਇਹ। ਇਹ ਤਾਂ ਜਲਾਦਾਂ ਵਾਲਾ ਵਿਵਹਾਰ ਕੀਤਾ ਜੀ ਇਹਨਾਂ ਨੇ ਮੇਰੇ ਬੱਚੇ ਨਾਲ ਜੀ।
ਸੋ ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੇ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ, ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਆਪਦੇ ਪੇਰੈਂਟਸ ਦੇ ਨਾਲ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।